ਕੰਪਿਊਟਰ ਹੀ ਨਹੀਂ ਮਿਲਦੇ ਜਿਹੜੇ ਅਫਸਰ ਬਣਾਉਂਦੇ ਨੇ, ਫਿਰ ਕਿਵੇਂ ਪੜ੍ਹਨਗੇ? ਮੈਨੂੰ ਇੱਕ ਬੰਦਾ ਮਿਲਿਆ, ਕਹਿੰਦਾ ਪੁੱਤ ਸਾਡੇ ਜਵਾਕ ਤਾਂ ਹੁਣ ਕੀ ਬਣਨਗੇ? ਕਹਿੰਦਾ ਮਾਸਟਰ ਕਹਿੰਦੇ ਨੇ ਕਿਤਾਬਾਂ ਕਾਪੀਆਂ ਭਾਵੇਂ ਭੁੱਲ ਆਇਆ ਕਰੋ, ਕੌਲੀ ਤੇ ਚਮਚਾ ਨਾ ਭੁੱਲ ਕੇ ਆਇਆ ਕਰੋ, ਦਲੀਆ ਖਵਾਉਣਾ ਤੁਹਾਨੂੰ ਲੈ। ਆਹ ਹਸਪਤਾਲ ਸਾਡੇ school ਨੇ। ਸੋ ਵੀਰੋ, ਲੀਡਰ ਵੀ ਨਹੀਂ ਚਾਹੁੰਦੇ ਕਿ ਤੁਹਾਡੇ ਜਵਾਕ ਪੜ੍ਹ ਜਾਣ, ਕਿਉਂਕਿ ਜੇ ਪੜ੍ਹ ਕੇ ਇਹ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ ਅਫਸਰ ਬਣ ਕੇ, ਫਿਰ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ, ਫਿਰ ਲੀਡਰਾਂ ਦੇ ਘਰ ਮੂਹਰੇ ਅਰਜ਼ੀਆਂ ਲੈ ਕੇ ਕੌਣ ਜਾਊ? ਆਹ ਫਰਕ ਹੈ। ਸੋ ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਅਸੀਂ ਲੱਗੇ ਰਹਾਂਗੇ। ਜਦੋਂ ਮਰਜ਼ੀ ਆਵਾਜ਼ ਮਾਰ ਕੇ ਬੁਲਾ ਲਿਓ, ਤੁਹਾਡੇ ਨਾਲ ਖੜਾਂਗੇ। ਕੋਈ ਵੋਟਾਂ ਮੰਗਣ ਨਹੀਂ ਆਏ, ਵੋਟਾਂ ਨੂੰ ਕਹਿਣ ਨਹੀਂ ਆਏ ਜੀ। ਇਹ ਤਾਂ ਪੁਰਾਣੀ ਪੁਰਾਣੀ ਇਨਿੰਗ ਚਲੀ ਜਾਂਦੀ ਹੈ। Lok sabha ਨਹੀਂ ਭੰਗ ਹੋਈ ਅਜੇ, ਐਮਪੀ ਹੈਗੇ ਆ ਅਜੇ। ਅਜੇ ਤਾਂ ਚੋਣਾਂ ਦਾ ਐਲਾਨ ਹੋਇਆ, ਉਹ ਦੂਰ ਨੇ, ਉਦੋਂ ਆਵਾਂਗੇ, ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਊ। ਫੈਸਲਾ ਤੁਸੀਂ ਕਰਨਾ ਹੈ ਕਿ ਕੌਣ ਤੁਹਾਡੇ ਹੱਕ 'ਚ ਹੈ, ਕੌਣ ਤੁਹਾਡੇ ਵਿਰੁੱਧ ਹੈ, ਕੌਣ ਤੁਹਾਡੀਆਂ ਜੜ੍ਹਾਂ 'ਚ ਦਾਤੀ ਫੇਰਦਾ ਹੈ, ਕੌਣ ਤੁਹਾਡੀਆਂ ਜੜ੍ਹਾਂ 'ਚ ਪਾਣੀ ਲਾਉਂਦਾ। ਇਹ ਫੈਸਲਾ ਕਰਨਾ ਤੁਹਾਡਾ ਕੰਮ ਹੈ। ਸੋ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਬਰ ਸੰਤੋਖ ਨਾਲ ਸੁਣਿਆ ਛੋਟੇ ਜਿਹੇ ਸੱਦੇ ਤੇ। ਜੀ ਹੁਕਮ ਸਰ।
ਲੋਕ ਸਾਨੂੰ
ਨਾ ਜੀ, ਮੈਨੂੰ ਪਤਾ ਹੈ, ਮੈਂ ਜਾਣਦਾ ਅਮਰ kaur ਜੀ।
2-2 ਹਜ਼ਾਰ ਵੋਟ ਪਾਵਾਂਗੇ, ਨਹੀਂ ਤੁਹਾਨੂੰ ਪਾ ਕੇ ਦਿਖਾਵਾਂਗੇ।
ਦੇਖੋ, ਮੈਂ ਗੱਲ ਸੁਣ ਲਈ ਤੁਹਾਡੀ। ਮਾਤਾ ਅਮਰ kaur ਜੀ ਮੈਨੂੰ ਮਿਲੇ ਸੀ ਉਦੋਂ ਵੋਟਾਂ ਵੇਲੇ। ਅਸਲ ਦੇ ਵਿੱਚ ਜਦੋਂ ਸਿਸਟਮ 'ਚ ਵੜੇ ਉਦੋਂ ਪਤਾ ਲੱਗਦਾ ਹੈ, ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਜਿਹਦੇ ਵਿੱਚ ਜਿਨ੍ਹਾਂ ਦੇ ਕੱਚੇ ਮਕਾਨ ਨੇ ਉਹ ਪੱਕੇ ਬਣਾ ਕੇ ਦਿੰਦੇ ਆ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਇੰਨੀਆਂ ਸ਼ਰਤਾਂ ਨੇ ਉਹ 'ਚ ਕਿ punjab ਦਾ ਸ਼ਾਇਦ ਇੱਕ ਵੀ ਘਰ ਉਹ ਸ਼ਰਤ ਪੂਰੀ ਨਹੀਂ ਕਰਦਾ। ਕਹਿੰਦੇ ਜੀ ਇੱਕ ਵੀ ਪੱਕੀ ਇੱਟ ਨਹੀਂ ਹੋਣੀ ਚਾਹੀਦੀ। ਹਾਲਾਂਕਿ ਅਮਰ kaur ਉਹਨਾਂ ਦੇ ਘਰ ਤਾਂ ਕਾਨਿਆਂ ਦੀ ਛੱਤ ਸੀ, ਕਾਨਿਆਂ ਦੀ, ਮੈਨੂੰ ਪਤਾ ਹੈ। ਫਿਰ ਕਹਿੰਦੇ ਜੀ ਉਹਦੀ ਰਜਿਸਟਰੀ ਜਿਹੜੀ ਹੈ ਉਹ ਆਪਦੇ ਨਾਂ ਹੋਵੇ ਜਿਹੜਾ ਐਪਲੀਕੈਂਟ ਹੈ। ਫਿਰ ਕਹਿੰਦੇ ਜੀ ਘਰੇ ਬੱਲਬ ਨਹੀਂ ਹੋਣਾ ਚਾਹੀਦਾ ਬਿਜਲੀ ਦਾ। ਫਿਰ ਵਿੱਚ ਸ਼ਰਤ ਹੈ ਪੱਖਾ ਨਹੀਂ ਹੋਣਾ ਚਾਹੀਦਾ। ਫਿਰ ਵਿੱਚ ਸ਼ਰਤ ਹੈ ਸਾਈਕਲ ਜਾਂ ਹੋਰ ਟੂ ਵੀਲਰ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਜੀ ਸਿੱਧਾ ਹੀ ਮੁੱਕਰ ਜਾਓ ਫਿਰ ਤੁਸੀਂ ਵੀ ਨਹੀਂ ਪਾਉਣਾ।
ਸੋ ਇਹ ਕਹਿਣਾ ਕਿ ਜੀ ਇਹਨਾਂ ਨੂੰ ਕੋਈ 2 ਲੱਖ ਦੇਤਾ ਜਾਂ ਕੋਈ, ਇਹ ਅਫਵਾਹਾਂ ਨੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਚ ਉਹਨਾਂ ਦੇ ਘਰ ਦਾ ਕੰਪਿਊਟਰ ਦੇ ਵਿੱਚ ਪਾਇਆ ਸੀ, ਉਹ ਨਹੀਂ ਪ੍ਰੂਵ ਕੀਤਾ ਉਹਨਾਂ ਨੇ। ਇਹ ਗੱਲ ਦੱਸਣ 'ਚ ਮੈਨੂੰ ਵੀ ਕੋਈ ਝਿਜਕ ਨਹੀਂ ਹੈਗੀ। ਹਾਂ, ਜਿਨ੍ਹਾਂ ਦਾ ਕੋਈ ਹੋਇਆ ਕੰਮ ਉਹ ਮੈਂ ਆਪ ਦੱਸਦਾ ਜੀ, ਬਲਕਿ ਮੈਂ ਕੋਈ ਪੋਲੀਟੀਕਲ ਰਾਜਨੀਤਿਕ ਲਾਹਾ ਨਹੀਂ ਲੈਂਦਾ ਉਹਨਾਂ ਤੋਂ। ਉਹ ਤਾਂ ਪਰਮਾਤਮਾ ਨੂੰ ਪਿਆਰੇ ਹੋ ਗਏ, ਮੈਨੂੰ ਪਤਾ ਹੈ। ਮੈਂ ਪਹਿਲਾਂ ਉਦੋਂ ਉਹਨਾਂ ਨੇ ਇੱਕ ਉੱਤੇ ਹੱਥ ਮਾਰ ਕੇ ਵੀ ਕਿਹਾ ਸੀਗਾ ਕਿ ਮੈਂ ਤੁਹਾਡੇ ਨਾਲ ਚੱਲੂੰਗੀ, ਕਿ ਐਂ ਕਰਕੇ ਮੇਰਾ ਘਰ ਬਰਬਾਦ ਕੀਤਾ ਇਹਨਾਂ ਨੇ, ਮੇਰੇ ਪੁੱਤ ਨੂੰ ਚਿੱਟੇ ਤੇ ਲਾਇਆ ਇਹਨਾਂ ਨੇ। ਉਹ ਚੰਗਾ ਭਲਾ ਕੰਮ ਕਰਦਾ ਸੀ ਰੋਜ਼ਗਾਰ, ਤੇ ਉਹ ਕੁੱਟਣ ਲੱਗ ਗਿਆ ਸੀ ਬਾਅਦ ਚ ਨੂੰਹ ਨੂੰ ਵੀ ਤੇ ਆਪ ਵੀ ਘਰਾਂ 'ਚ ਪੋਚੇ ਲਾ ਕੇ ਉਹਨਾਂ ਨੇ ਆਪਦਾ ਗੁਜ਼ਾਰਾ ਕੀਤਾ। ਸੋ ਵੀਰੋ, ਇਹ ਨਹੀਂ ਚਾਹੁੰਦੇ, ਮੈਂ ਫੇਰ ਕਹਿਣਾ ਕਿ ਗਰੀਬੀਆਂ ਨਿਕਲਣ। ਇਹ ਕਹਿੰਦੇ ਗਰੀਬੀਆਂ ਐਂ ਰੱਖੋ, ਮੁੱਦਿਆਂ ਨੂੰ ਐਂ ਲਮਕਦੇ ਰੱਖੋ। ਹੁਣ ਆਉਣਗੇ ਤੁਹਾਡੇ ਕੋਲੇ, ਉਹਨੂੰ ਸਵਾਲ ਪੁੱਛ ਲਿਓ, ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ, ਕਿੱਥੇ ਹੈ? ਉਹ ਚੱਲ ਘਰ ਘਰ ਨਾ ਸਹੀ, ਇੱਕ ਇੱਕ ਘਰ ਛੱਡ ਕੇ ਦੇ ਦਿਓ, ਕੋਈ ਸ਼ੁਰੂ ਤਾਂ ਕਰ ਲੋ ਕਿਤੋਂ ਨਾ। ਕਰਜ਼ੇ ਮਾਫ ਕਰਨ ਦੀਆਂ ਗੱਲਾਂ ਕਹੀਆਂ, ਮੁੱਕਰ ਗਏ, ਆਉਂਦੇ ਹੀ ਨਹੀਂ। ਜੇ ਆਉਣਗੇ ਵੀ ਨਾ ਇੱਥੇ ਤੁਸੀਂ ਨਹੀਂ ਨੇੜੇ ਲੱਗ ਸਕਦੇ। ਮੈਂ ਤਾਂ ਚਲੋ ਵਿੱਚ ਖੜਾ ਤੁਹਾਡੇ, ਕਿਉਂਕਿ ਮੈਨੂੰ ਤੁਹਾਡੇ ਵਰਗਾ ਮੈਨੂੰ ਕੋਈ ਝਿਜਕ ਨਹੀਂ ਹੈਗੀ। ਜੇ ਮੈਨੂੰ ਸਵਾਲ ਵੀ ਕਰੋਗੇ ਤਾਂ ਮੇਰੇ ਹੱਕ 'ਚ ਹੀ ਕਰੋਗੇ, ਮੈਨੂੰ ਸੁਧਾਰਨ ਵਾਸਤੇ ਹੀ ਕਰੋਗੇ। ਸੋ ਬਜ਼ੁਰਗੋ, ਅਸੀਂ ਤੁਹਾਡੇ ਨਾਲ ਹਾਂ ਇਸ ਮਾਮਲੇ 'ਚ। ਕੋਈ ਤੁਹਾਨੂੰ ਕੁਝ ਕਹਿੰਦਾ, ਤੁਸੀਂ ਕੋਈ ਪਰਵਾਹ ਨਾ ਕਰੋ ਇਸ ਗੱਲ ਦੀ। ਜਿੰਨੇ ਮੂੰਹ ਉਨੀਆਂ ਗੱਲਾਂ। ਇੱਥੇ ਤਮਾਸ਼ਾ ਦੇਖਣ ਵਾਲੇ ਬਹੁਤ ਹੈ। ਸਾਰੇ ਚਾਹੁੰਦੇ ਆ ਭਗਤ ਸਿੰਘ ਵਰਗੇ ਯੋਧੇ ਦੁਬਾਰਾ ਪੈਦਾ ਹੋਣੇ ਚਾਹੀਦੇ ਨੇ, ਪਰ ਕੋਈ ਵੀ ਨਹੀਂ ਚਾਹੁੰਦਾ ਸਾਡੇ ਘਰੇ ਪੈਦਾ ਹੋਵੇ। ਕਹਿੰਦੇ ਗੁਆਂਢੀਆਂ ਦੇ ਹੋਵੇ, ਤਮਾਸ਼ਾ ਦੇਖੀਏ ਬਸ। ਸੋ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਬਹੁਤ ਘੱਟ ਨੇ। ਅਸੀਂ ਆਪਣੇ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਤਾਂ ਉਹਨਾਂ ਦੀ ਪੈਰਾਂ ਦੀ ਧੂੜ ਵੀ ਨਹੀਂ ਹੈਗੇ, ਪਰ ਫਿਰ ਵੀ ਜੇ ਕਈ ਵਾਰੀ ਜਿਹੜਾ ਐਮਪੀ ਹੈ ਉਹ ਕਿਸੇ ਬੰਦੇ ਨੂੰ ਪੈਸੇ ਨਹੀਂ ਦੇ ਸਕਦਾ ਇੰਡੀਵਿਜੂਅਲ, ਜਾਂ ਤਾਂ ਪੰਚਾਇਤ ਦੇ ਮਤੇ ਨੂੰ ਪੈਸੇ ਦੇਊਗਾ। ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਕਿਸੇ ਬੱਚੇ ਦੀ ਕੋਈ ਫੀਸ ਭਰਨੀ ਹੈ ਜਾਂ ਕੋਈ ਕਿਸੇ ਬਾਹਰਲੇ ਮੁਲਕ ਵਾਲੇ ਮਿੱਤਰ ਦੋਸਤ ਤੋਂ ਕਰਾ ਦਿੰਦੇ ਹਾਂ, ਯਾਰ ਦਸਵੰਧ ਕੱਢ ਲਓ, ਚੱਲ ਕੰਮ ਬਣ ਜੇ ਕਿਸੇ ਦਾ, ਫੀਸ ਕਰੀ ਉਹ ਪੜ੍ਹਾਈ ਨਾ ਰੁਕੇ ਕਿਸੇ ਦੀ। ਆਪਣੇ ਵੱਲੋਂ ਲੱਗੇ ਹੋਏ ਹਾਂ ਅਸੀਂ, ਆਪਦੇ ਵੱਲੋਂ ਕੋਸ਼ਿਸ਼ਾਂ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਫਿਰ ਵੀ ਕੋਈ ਰਹਿ ਗਈ ਹੋਊਗੀ ਤਾਂ ਉਹਦੇ ਲਈ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ। ਅਗਲੀ ਵਾਰ ਸਹੀ। ਜਿੱਤਣ ਜਿੱਤਣ ਵਾਲਾ ਕੰਮ ਨਹੀਂ ਹੈਗਾ ਵੀ ਜੇ ਐਮਪੀ ਬਣਾਂਗੇ ਤਾਂ ਹੀ ਇੱਥੇ ਆਵਾਂਗੇ। ਬਿਨਾਂ ਐਮਪੀ ਤੋਂ ਵੀ ਪਹਿਲਾਂ ਫਿਰਦੇ ਸੀ, ਹੁਣ ਵੀ ਫਿਰਦੇ ਰਵਾਂਗੇ, ਕੋਈ ਐਸੀ ਗੱਲ ਨਹੀਂ।
ਨਾ modi ਨੇ ਭਾਈ ਤਿੰਨ ਤਿੰਨ ਤਾਂ ਚਾਰ ਚਾਰ ਸਿਲੰਡਰ ਦੇ ਤੇ। ਮੇਰੇ ਵਰਗੀ ਝਾਕਦੀ ਆ, ਰੁੱਗ ਡੱਕੇ ਨਹੀਂ ਚੱਕ ਸਕਦੀ ਮੈਂ, ਜਿਹੜੀ ਰੋਟੀ ਬੰਨੀ ਝਾਕਦੀ ਆ।
modi ਨੇ ਹਾਂਜੀ,
ਕਿੱਥੇ ਪਕਾਵਾਂ ਮੈਂ ਸਿਲੰਡਰ ਮੈਨੂੰ?
ਇਹੀ ਗੱਲਾਂ ਅਸੀਂ ਪੁੱਛਦੇ ਹਾਂ ਮਾਤਾ ਜੀ ਉਹਨਾਂ ਨੂੰ ਕਿ ਕਿੱਥੇ ਮਿਲ ਗਿਆ?
ਚਾਰ ਚਾਰ ਸਿਲੰਡਰ ਦਿੱਤੇ ਨੇ ਇੱਕ ਇੱਕ ਘਰ।
ਉਹ ਤਾਂ ਕਰੋੜਾਂ ਰੁਪਈਆ ਇੱਟਾਂ ਤੇ ਲਾਤਾ ਵੀ ਅਸੀਂ ਚੁੱਲ੍ਹੇ ਦੇ ਤੇ ਗੈਸਾਂ ਦੇਤੀਆਂ, ਤੇ ਜਿੱਥੇ ਮਿਲਣੇ ਚਾਹੀਦੇ ਆ ਉੱਥੇ ਮਿਲੇ ਨਹੀਂ।
ਚੱਕ ਸਕਦੀ ਰਾਹ ਚ ਲਾ ਕਰ।
ਸਬਸਿਡੀਆਂ ਅੰਬਾਨੀਆਂ ਨੂੰ, ਅਡਾਨੀਆਂ ਨੂੰ, ਬਸਤੀਆਂ 'ਚ ਵਿਹੜਿਆਂ 'ਚ ਗਰੀਬੀਆਂ ਨੇ। ਸੋ ਜੀ, ਸੋ ਵੀਰੋ, ਇਹ ਕਾਣੀਆਂ ਵੰਡਾਂ ਜਿਹੜੀਆਂ ਕਰਦੇ ਆ, ਕੋਈ ਨਹੀਂ, ਆਪਦੇ ਵੱਲੋਂ ਤਾਂ ਕਰੀ ਜਾਂਦੇ ਆ।
ਚਾਰ ਚਾਰ ਦੇ ਦੇ ਘਰ ਚ।
ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੈਨੂੰ ਪਿਆਰ ਸਤਿਕਾਰ ਨਾਲ ਸੁਣਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।